ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਨਿਲ ਕਪੂਰ ਹੈ ਜੀ।
ਸਰ, ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਜੀ, ਕਿਹੜੀ ਜਗ੍ਹਾ ਲਗਾਇਆ ਗਿਆ ਜੀ?
ਇਹ ਬਲੱਡ ਡੋਨੇਸ਼ਨ ਕੈਂਪ ਫਿਰੋਜ਼ਪੁਰ ਰੋਡ ਤੇ ਲਗਾਇਆ ਜੀ। ਟਾਟਾ AIA life insurance ਤੇ Red Cross Society, Indian Red Cross Society ਦੇ ਨਾਲ ਮਿਲ ਕੇ ਅਸੀਂ ਇਹ ਬਲੱਡ ਡੋਨੇਸ਼ਨ ਕੈਂਪ ਦਾ ਅਰੇਂਜਮੈਂਟ ਕੀਤਾ ਜੀ।
ਸਰ, ਹਰ ਸਾਲ ਲਗਾਉਂਦੇ ਹੋ?
ਆ ਪਿਛਲੇ ਸਾਲ ਵੀ ਲਗਾਇਆ ਸੀਗਾ ਜੀ। ਪਿਛਲੇ ਸਾਲ ਅਸੀਂ ਰਘੁਨਾਥ ਹਸਪੀਟਲ ਦੇ ਨਾਲ ਮਿਲ ਕੇ ਲਗਾਇਆ ਸੀ। ਇਸ ਵਾਰ ਅਸੀਂ ਰੈੱਡ ਕਰਾਸ ਦੇ ਨਾਲ ਮਿਲ ਕੇ ਲਗਾਇਆ ਹੈਗਾ।
ਹੁਣ ਤੱਕ ਕਿੰਨੇ ਕਿੰਨੇ ਡੋਨਰ ਸਰ ਆ ਚੁੱਕੇ ਨੇ?
ਹੁਣ ਤੱਕ ਤਕਰੀਬਨ 1.5 ਘੰਟੇ 'ਚ 25 ਡੋਨਰ ਹੋ ਗਏ ਨੇ ਤੇ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਹੋਰ ਅਗਲੇ 1.5 ਘੰਟੇ 'ਚ ਤਕਰੀਬਨ 50 ਪਲੱਸ ਅਸੀਂ ਯੂਨਿਟਸ ਮਿਨੀਮਮ ਕੰਟਰੀਬਿਊਟ ਕਰਾਂਗੇ ਜੀ।
ਸਰ, ਜਿਹੜੇ ਲੋਕ ਬਲੱਡ ਦੇਣ ਤੋਂ ਡਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਦੇਖੋ, ਜਿਹੜੇ ਕਈ ਡੋਨਰ ਆਏ, ਜਿਹੜੇ ਫਸਟ ਟਾਈਮ ਡੋਨਰ ਸੀਗੇ, ਉਹਨਾਂ ਨੂੰ ਅਸੀਂ ਸਮਝਾਇਆ ਹੈ ਕਿ ਬਲੱਡ ਡੋਨੇਸ਼ਨ ਦੇ ਨਾਲ ਤੁਸੀਂ ਤਿੰਨ ਜ਼ਿੰਦਗੀਆਂ ਬਚਾਉਂਦੇ ਹੋ। ਇੱਕ ਉਹਦੇ ਚੋਂ ਅਲੱਗ-ਅਲੱਗ ਚੀਜ਼ਾਂ ਐਕਸਟ੍ਰੈਕਟ ਹੁੰਦੀਆਂ ਨੇ ਮੈਡੀਕਲੀ ਤੇ ਤਿੰਨ ਜ਼ਿੰਦਗੀਆਂ ਬਚਦੀਆਂ ਨੇ, ਤੇ ਕੱਲ ਨੂੰ ਤੁਹਾਡੇ ਪਰਿਵਾਰ ਨੂੰ ਵੀ ਲੋੜ ਪਏਗੀ ਤਾਂ ਰੈੱਡ ਕਰਾਸ ਸੁਸਾਇਟੀ ਵੱਲੋਂ ਇੱਕ ਸਰਟੀਫਿਕੇਟ ਦਿੱਤਾ ਜਾਂਦਾ, ਜਿਹਦੇ ਤੋਂ ਤੁਹਾਨੂੰ ਬਲੱਡ ਉੱਥੋਂ ਦੀ ਮਿਲ ਸਕਦਾ ਹੈਗਾ। ਤੇ ਇਹ ਬਹੁਤ ਜ਼ਰੂਰੀ ਔਰ ਬਾਡੀ ਲਈ ਵੀ ਵਧੀਆ ਹੁੰਦਾ ਕਿ ਜੇ ਤੁਸੀਂ ਐਟਲੀਸਟ 6 ਮਹੀਨੇ ਬਾਅਦ ਜਾਂ ਸਾਲ ਬਾਅਦ ਡੋਨੇਟ ਕਰ ਦਿਓ ਤਾਂ ਬਾਡੀ ਲਈ ਵੀ ਅੱਛਾ ਹੁੰਦਾ ਹੈ। ਇਹ ਉਹਨਾਂ ਨੂੰ ਸਮਝਾ ਕੇ ਅਸੀਂ ਫਸਟ ਟਾਈਮ ਤਕਰੀਬਨ 5 ਜਾਂ 6 ਐਸੇ ਡੋਨਰ ਸੀਗੇ ਜਿਨ੍ਹਾਂ ਨੇ ਲਾਈਫ 'ਚ ਪਹਿਲੀ ਵਾਰ ਦਿੱਤਾ ਹੈਗਾ।
ਸਰ, ਇੱਕ ਐਸੀ ਚੀਜ਼ ਆ ਬਲੱਡ ਜਿਹੜੀ ਪੈਸੇ ਦੇ ਕੇ ਵੀ ਨਹੀਂ ਮਿਲਦਾ ਜੀ ਇਹ।
ਬਿਲਕੁਲ ਜੀ।
ਇਹ ਬਣਾਇਆ ਨਹੀਂ ਜਾ ਸਕਦਾ। ਇਹ ਬੰਦੇ ਤੋਂ ਬੰਦੇ ਨੂੰ ਦਿੱਤਾ ਜਾਂਦਾ ਵਾ।
ਬਿਲਕੁਲ ਜੀ।
ਜੇ ਸਰ ਲੋੜਵੰਦ ਕੋਈ ਬੰਦਾ ਤਾਂ ਉਹਨਾਂ ਨੂੰ ਸਰ ਤੁਹਾਡੇ ਨਾਲ ਕੰਟੈਕਟ ਕਰਕੇ ਫ੍ਰੀ ਦਿੱਤਾ ਜਾਊਗਾ ਜਾਂ ਕਿੱਦਾਂ?
ਨਹੀਂ, ਬਿਲਕੁਲ ਜੀ। ਜਿਹੜੇ ਸਾਡੇ ਕੋਲ ਕਾਰਡਸ ਆਣੇ ਨੇ, ਉਹ ਸਾਡੇ ਕੋਲ ਹੋਣਗੇ। ਸਾਨੂੰ ਕੰਟੈਕਟ ਕਰਕੇ ਥਰੂ ਜਿਹੜਾ ਹੈਗਾ ਰੈੱਡ ਕਰਾਸ ਦੇ ਥਰੂ ਜਾਂ ਸਾਡੇ ਆਫਿਸ ਦੇ ਵਿੱਚ ਆ ਕੇ ਵੀ ਉਹ ਕਾਰਡ ਲੈ ਸਕਦੇ ਨੇ ਔਰ ਫ੍ਰੀ ਸਾਡਾ ਜਿਹੜੇ ਯੂਨਿਟਸ ਨੇ, ਉਹ ਉਹਨਾਂ ਨੂੰ ਮਿਲ ਜਾਣਗੇ।
ਕੋਈ ਚਾਰਜੇਸ ਨਹੀਂ?
ਨਹੀਂ, ਅਸੀਂ ਕੋਈ ਚਾਰਜੇਸ ਨਹੀਂ ਲਵਾਂਗੇ ਜੀ ਇਸ ਚੀਜ਼ ਦੇ ਔਰ ਅਸੀਂ ਇਹ ਇੱਕ ਕੰਮ ਨੂੰ ਅੱਗੇ ਕੰਟੀਨਿਊ ਵੀ ਕਰਦੇ ਰਵਾਂਗੇ ਤੇ ਜਿਹੜੇ ਵੀ ਲੋਕ ਬਲੱਡ ਡੋਨੇਟ ਕਰਦੇ ਨੇ ਜਾਂ ਉਹਨਾਂ ਨੂੰ ਬਲੱਡ ਦੀ ਲੋੜ ਪੈਂਦੀ ਹੈ ਤਾਂ ਸਾਡੇ ਤੋਂ ਲੈ ਸਕਦੇ ਨੇ ਜੀ ਮਦਦ।
ਸਰ, ਜਿਹੜੇ ਨਸ਼ੇ ਵੱਲ ਜ਼ਿਆਦਾ ਭੱਜ ਰਹੇ ਨੇ, ਕੀ ਮੈਸੇਜ ਦੋਗੇ ਉਹਨਾਂ ਨੂੰ?
ਨਹੀਂ, ਜਿਹੜੇ ਨਸ਼ਿਆਂ ਵੱਲ ਭੱਜ ਰਹੇ ਜੀ, ਉਹਨਾਂ ਨੂੰ ਨਸ਼ੇ ਤਾਂ ਸਮਾਜ ਦੇ ਵਿੱਚ ਜਿਹੜਾ ਹੈ ਉਹ ਕੋਹੜ ਹੈ, ਕੱਚਾ ਕੋਹੜ ਹੈ, ਉਹਨੂੰ ਤਾਂ ਹਟਾਉਣਾ ਚਾਹੀਦਾ ਹੈ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਔਰ ਸਾਰੇ ਜਿੰਨੇ ਵੀ ਆਪਣੇ ਪਰਿਵਾਰ ਦੇ ਵੀ ਲੋਕ ਨੇ, ਪਰਿਵਾਰਕ ਮੈਂਬਰਾਂ ਨੂੰ ਵੀ ਆਪਣੇ ਬੱਚਿਆਂ ਨੂੰ ਰੋਕਣਾ ਚਾਹੀਦਾ। ਉਹਨਾਂ ਨੂੰ ਸਪੋਰਟਸ ਵੱਲ ਲਗਾਉਣ, ਉਹਨਾਂ ਨੂੰ ਪੜ੍ਹਾਈ ਵੱਲ ਲਗਾਉਣ, ਉਹਨਾਂ ਨੂੰ ਬੈਠ ਕੇ ਕਾਉਂਸਲ ਕਰਨ ਕਿ ਇਹ ਅੱਛੀ ਚੀਜ਼ ਨਹੀਂ ਹੈ ਤੇ ਜਿਹੜੇ ਗੈਰ ਸਮਾਜਿਕ ਤੱਤਵ ਇਹਦਾ ਕੰਮ ਕਰਦੇ ਨੇ, ਪ੍ਰਸ਼ਾਸਨ ਨੂੰ ਉਹਨਾਂ ਨੂੰ ਪਕੜਨਾ ਚਾਹੀਦਾ ਹੈ, ਉਹਨਾਂ ਨੂੰ ਉਹਨਾਂ ਦੇ ਨੱਥ ਪਾਉਣੀ ਚਾਹੀਦੀ ਹੈ।
ਸਰ, ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ?
ਮੈਸੇਜ ਇਹੀ ਦੇਵਾਂਗੇ ਜੀ ਕਿ ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਦੀ ਮਦਦ ਕਰਨ, ਗਰੀਬਾਂ ਨੂੰ ਜਿਹੜੇ ਜਿਹੜੇ ਨਹੀਂ ਅਫੋਰਡ ਕਰ ਸਕਦੇ। ਰੈੱਡ ਕਰਾਸ ਇੱਕ ਐਸੀ ਸੁਸਾਇਟੀ ਹੈ ਜਿੱਥੇ ਹਰ ਇੱਕ ਬੰਦੇ ਦੀ ਅਪਰੋਚ ਹੈ। ਵੱਡੇ ਹਸਪੀਟਲ 'ਚ ਆਪਾਂ ਜਾਈਏ, ਉੱਥੇ 4-4 ਹਜ਼ਾਰ, 5-5 ਹਜ਼ਾਰ ਰੁਪਏ ਲੈਂਦੇ ਨੇ ਇੱਕ ਬੋਟਲ ਦਾ ਤੇ ਇੱਥੋਂ ਦੀ ਗਰੀਬਾਂ ਦੀ ਮਦਦ ਹੋ ਸਕਦੀ ਹੈ ਤੇ ਰੈੱਡ ਕਰਾਸ ਦੇ ਵਿੱਚ ਤੁਸੀਂ ਵਲੰਟਰੀ ਡੋਨੇਟ ਕਰਨਾ ਤੁਹਾਨੂੰ ਚਾਹੀਦਾ ਹੈਗਾ।
ਕਿੰਨੇ ਤੋਂ ਕਿੰਨੇ ਤੁਹਾਡਾ ਬਲੱਡ ਕੈਂਪ ਜਿਹੜਾ ਹੈਗਾ?
ਸਾਡਾ ਸਵੇਰੇ 10 ਵਜੇ ਤੋਂ ਸ਼ੁਰੂ ਹੋਇਆ ਜੀ, ਤਾਂ 2 ਜਾਂ 3 ਵਜੇ ਤੱਕ ਅਸੀਂ ਚਲਾਵਾਂਗੇ। ਬਾਕੀ ਜਿੰਨੇ ਲੋਕ ਆਣਗੇ, ਉਸ ਹਿਸਾਬ ਨਾਲ ਇਹ ਐਕਸਟੈਂਡ ਵੀ ਕਰ ਸਕਦੇ ਹਾਂ 4-5 ਵਜੇ ਤੱਕ।
ਸਰ, ਕਿੰਨੇ ਕੁ ਉਮੀਦ ਕਰਦੇ ਹੋ ਜਿਹੜੇ ਡੋਨਰ ਜਿਹੜੇ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ ਕਿ 2 ਵਜੇ ਤੱਕ ਜਾਂ 2:30 ਵਜੇ ਤੱਕ 50 ਹੋ ਜਾਣ। ਉਸ ਤੋਂ ਬਾਅਦ ਜੇ ਹੋਰ ਲੋਕ ਆਉਂਦੇ ਆ ਤਾਂ ਫਿਰ ਅਸੀਂ ਐਕਸਟੈਂਡ ਕਰਕੇ 70 80 ਯੂਨਿਟ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਦੀ ਯੂਟਿਲਾਈਜੇਸ਼ਨ ਵੀ ਦੇਖਣੀ ਹੁੰਦੀ ਹੈ ਜਾਂ ਰੱਖ ਰਖਾਵ ਲਈ ਵੀ ਜਗ੍ਹਾ ਹੋਣੀ ਚਾਹੀਦੀ ਹੈ।
ਸਰ, ਹਰ ਸਾਲ ਲਗਾਇਆ ਜਾਊਗਾ ਇਹ?
ਬਿਲਕੁਲ ਜੀ, ਹਰ ਸਾਲ ਲਗਾਵਾਂਗੇ।
Thank you, thank you. Sir, ਕੀ ਨਾਮ ਹੈ ਜੀ?
ਰਾਜਵੀਰ ਜੀ।
ਸਰ, ਇਹ ਕਿਹੜੀ ਜਗ੍ਹਾ ਬਲੱਡ ਕੈਂਪ ਲਗਾਇਆ ਗਿਆ ਜੀ?
ਟਾਟਾ AIA life insurance company ਵੱਲੋਂ ਇੱਥੇ ਆਰਗੇਨਾਈਜ਼ ਕੀਤਾ ਗਿਆ ਕੱਲ੍ਹ ਕੈਂਪ ਕਰਤਾਰ ਕੰਪਲੈਕਸ ਦੇ ਅੰਦਰ, ਫਿਰੋਜ਼ਪੁਰ ਰੋਡ ਤੇ।
ਕਿਹੜੀ ਜਗ੍ਹਾ ਸਰ ਲਗਾਇਆ ਗਿਆ? ਸਰ, ਕਿੰਨੇ ਵਜੇ ਚਾਲੂ ਹੋਇਆ ਤੇ ਕਿੰਨੇ ਵਜੇ ਤੱਕ ਚੱਲੂਗਾ ਜੀ?
ਇਹ ਸਰ ਆਪਾਂ 10 ਵਜੇ ਤੋਂ ਸਟਾਰਟ ਕੀਤਾ ਸੀ ਔਰ 2 ਵਜੇ ਦਾ ਆਪਣਾ ਟਾਈਮ ਹੈ, ਪਰ ਜਿਸ ਤਰ੍ਹਾਂ ਯੂਥ ਆ ਰਿਹਾ ਹੈ, ਜੇ ਲੋਕ ਇਹਦੇ ਵਿੱਚ ਉਤਸ਼ਾਹ ਦੇ ਨਾਲ ਆ ਰਹੇ ਆ, ਹੋ ਸਕਦਾ ਅਸੀਂ ਇਹਨੂੰ ਐਕਸਟੈਂਡ ਕਰੀਏ ਔਰ ਟਾਈਮਲੀ ਆਪਾਂ ਉਸ ਹਿਸਾਬ ਨਾਲ ਇਹਨੂੰ ਐਕਸਟੈਂਡ ਵੀ 3 ਜਾਂ 4 ਵਜੇ ਤੱਕ ਵੀ ਲੈ ਕੇ ਜਾਵਾਂਗੇ।
ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ?
ਲੁਧਿਆਣਾ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਇੱਕ ਰਕਤਦਾਨ ਜੋ ਬਹੁਤ ਹੀ ਇੱਕ ਜੀਵਨਦਾਨ ਮੰਨਿਆ ਜਾਂਦਾ, ਸੋ ਸਾਰਿਆਂ ਨੂੰ ਇਹਦੇ 'ਚ ਪਾਰਟੀਸਪੇਟ ਕਰਨਾ ਚਾਹੀਦਾ ਔਰ ਹਰ ਇੱਕ ਇੰਡੀਵਿਜੂਅਲ ਨੂੰ, ਜਿੱਦਾਂ ਕਿ ਮੈਡੀਕਲ ਸਾਇੰਸ ਕਹਿੰਦੀ, 3 ਤੋਂ 6 ਮਹੀਨੇ ਬਾਅਦ ਇੱਕ ਵਾਰ ਬਲੱਡ ਜ਼ਰੂਰ ਡੋਨੇਟ ਕਰਨਾ ਚਾਹੀਦਾ, ਤਾਂ ਕਿ ਜਿਹੜੇ ਸਾਡੇ ਭਰਾ ਹੈਗੇ, ਕਦੇ ਕਿਸੇ ਨੂੰ ਲੋੜ ਪੈਂਦੀ ਹੈ ਤੇ ਉਹਨਾਂ ਦਾ ਟਾਈਮਲੀ ਉਹਨਾਂ ਦੀ ਮਦਦ ਹੋਏ, ਉਹਨਾਂ ਦੀ ਜਾਨ ਬਚ ਸਕੇ।
ਜਿਹੜੇ ਦੇਣ ਤੋਂ ਡਰਦੇ ਨੇ ਬਲੱਡ, ਕੀ ਮੈਸੇਜ ਦੋਗੇ ਉਹਨਾਂ ਨੂੰ?
ਸਰ, ਮੈਂ ਪਿਛਲੇ ਤਕਰੀਬਨ 5-7 ਸਾਲ ਤੋਂ ਲਗਾਤਾਰ ਬਲੱਡ ਦੇ ਰਿਹਾ ਔਰ ਤੀਸਰੀ ਤੋਂ ਚੌਥੀ ਵਾਰ ਆਪਾਂ ਇੱਥੇ ਹੀ ਕਰ ਚੁੱਕੇ ਆਰਗੇਨਾਈਜ਼ ਕੈਂਪ ਨੂੰ। ਸੋ ਇਹਦੇ 'ਚ ਸਰ ਡਰ ਦੀ ਕੋਈ ਗੱਲ ਨਹੀਂ ਹੈਗੀ ਜੀ, ਤੁਸੀਂ ਆਰਾਮ ਨਾਲ ਦੇ ਸਕਦੇ ਹੋ ਔਰ ਉਹ ਉਲਟਾ ਡਰਨ ਤੋਂ ਵਧੀਆ ਹੈ ਕਿ ਮੈਂ ਕਹੂੰਗਾ ਕਿ ਆਪਣੀ ਹੈਲਥ ਹੀ ਬੈਟਰ ਹੁੰਦੀ ਹੈ। ਤੁਹਾਡੇ ਬਲੱਡ ਸੈਲਸ ਨਏ ਡਿਵੈਲਪ ਹੋਣਾ ਸ਼ੁਰੂ ਬੋਡੀ ਬਣ ਜਾਂਦੇ ਆ, ਜਲਦੀ ਰਿਕਵਰ ਕਰ ਜਾਂਦੀ ਬੋਡੀ ਤੁਹਾਡੀ ਉਹਨਾਂ ਸੈਲਸ ਨੂੰ। ਔਰ ਸਭ ਤੋਂ ਵੱਡੀ ਗੱਲ ਹੈ ਕਿ ਡਰਨ ਤੋਂ ਬਜਾਏ ਕਿ ਤੁਸੀਂ ਸੇਵਾ ਦੇ ਰਹੇ ਹੋ ਸੁਸਾਇਟੀ ਨੂੰ, ਇੱਕ ਬਹੁਤ ਅੱਛਾ ਮੈਸੇਜ ਦਿੰਦੇ ਹੋ ਔਰ ਸੁਸਾਇਟੀ ਲਈ ਇੱਕ ਬੜਾ ਪੁੰਨ ਦਾ ਕੰਮ ਕਰਦੇ ਪਏ ਹੋ। ਸੋ ਕਿਸੇ ਦੀ ਜਾਨ, ਇੱਕ ਬੰਦੇ ਦੀ ਜਾਨ, ਤੁਸੀਂ ਮਲਟੀਪਲ ਟਾਈਮ ਕਿਸੇ ਦੀ ਵੀ ਜਾਨ ਬਚਾ ਸਕਦੇ ਹੋ। ਸੋ ਇਹ ਤੋਂ ਵੱਡਾ ਮੈਨੂੰ ਲੱਗਦਾ ਨਹੀਂ ਕੋਈ ਹੋਰ ਕੋਈ ਵੱਡੀ ਗੱਲ ਹੋਏਗੀ।
ਨਸ਼ਾ ਪੀੜ੍ਹੀ ਨੂੰ ਕੀ ਮੈਸੇਜ ਹੈ?
ਨਸ਼ਾ ਸਰ, ਨਸ਼ੇ ਦੇ ਬਾਰੇ ਸਰ ਮੈਂ ਇਹ ਕਹੂੰਗਾ, ਕਹਿਣਾ ਚਾਹਾਂਗਾ ਕਿ ਨਸ਼ਾ ਜਿਸ ਤਰ੍ਹਾਂ ਨਾਲ ਥੋੜ੍ਹਾ ਗੌਰਮੈਂਟ ਨੂੰ, ਐਡਮਿਨਿਸਟ੍ਰੇਸ਼ਨ ਨੂੰ ਇਹਦੇ 'ਤੇ ਥੋੜ੍ਹਾ ਜਿਹਾ ਟਾਈਟ ਕਰਨਾ ਚਾਹੀਦਾ ਔਰ ਸਾਡਾ ਬੱਚਿਆਂ ਨੂੰ ਇੱਕ ਘਰੋਂ ਔਰ ਸਕੂਲ ਟਾਈਮ ਤੋਂ ਹੀ ਇਹਦੇ ਇੱਕ ਮੁਹਿੰਮ ਸਟਾਰਟ ਕਰਨੀ ਚਾਹੀਦੀ ਹੈ ਕਿ ਇਹਦੇ ਕੀ ਨੁਕਸਾਨ ਹੈ ਇੱਕ ਕਰੀਅਰ 'ਤੇ ਜਾਂ ਇੱਕ ਇੰਡੀਵਿਜੂਅਲ ਦੀ ਜ਼ਿੰਦਗੀ 'ਤੇ। ਸੋ ਇੱਕ ਇਨੀਸ਼ੀਅਲ ਘਰੋਂ ਲੈ ਕੇ ਸਕੂਲ ਤੱਕ ਜਾਂ ਅੱਗੇ ਤੱਕ ਇੱਕ ਕੰਟੀਨਿਊ ਇੱਕ ਤਰ੍ਹਾਂ ਦਾ ਚੈਪਟਰ ਹੋਣਾ ਚਾਹੀਦਾ ਜਿੱਥੋਂ ਤਾਂ ਕਿ ਸਾਡਾ ਯੂਥ ਇੱਕ ਅੱਛੀ ਤਰ੍ਹਾਂ ਡਰਾਈਵ ਹੋਏ, ਇੱਕ ਉਹਨਾਂ ਨੂੰ ਇੱਕ ਨਿਆ ਫੋਕਸ ਮਿਲੇ, ਇਹ ਤੋਂ ਪਿੱਛੇ ਹਟੇ।
ਜਿਹਨੂੰ ਸਰ ਬਲੱਡ ਦੀ ਲੋੜ ਆ, ਕਿਸ ਤਰ੍ਹਾਂ ਤੁਹਾਡਾ ਕੰਟੈਕਟ ਕਰੇ, ਕਿਸ ਤਰ੍ਹਾਂ ਜਿਹੜਾ ਤੁਸੀਂ ਉਹਨੂੰ ਬਲੱਡ ਦੇ ਸਕੋ?
ਸਰ, ਆਪਣਾ ਬਲੱਡ ਕੰਟੈਕਟ ਲਈ Red cross society ਹੈਗੀ ਸਰ ਮਾਲ ਰੋਡ 'ਤੇ।
Red Cross.
ਉੱਥੇ ਜਾ ਕੇ ਕਦੇ ਵੀ ਤੁਸੀਂ ਜਾ ਸਕਦੇ ਹੋ। ਉੱਥੇ ਜਿਹਨੂੰ ਵੀ ਬਲੱਡ ਦੀ ਲੋੜ ਹੈ, ਉਹ ਪੂਰਾ ਸਟਾਫ ਉੱਥੇ ਹਮੇਸ਼ਾ ਅਵੇਲੇਬਲ ਰਹਿੰਦਾ ਔਰ ਉਹਨੂੰ ਅਕੋਰਡਿੰਗਲੀ ਦੱਸ ਦਿੱਤਾ ਜਾਏਗਾ।
Thank you, thank you.
Okay.